ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਇੱਕ ਪਾਸੇ ਕੱਲ੍ਹ ਨਵੇਂ ਪੰਜ ਬਣੇ ਬਣਾਏ ਗਏ, ਯਾਨੀ ਕਿ ਕੈਬਨਿਟ ਦੇ ਵਿੱਚ ਵਿਸਥਾਰ ਕੀਤਾ ਗਿਆ ਹੈ। ਇੱਕ ਪਾਸੇ ਸੂਬੇ ਦੇ ਮੁੱਖ ਮੰਤਰੀ ਸਹੁੰ ਚੁੱਕ ਸਮਾਗਮ ਸਮਾਗਮ ਦੇ ਅਤੇ ਨਵੇਂ ਬਣੇ ਰਾਜਪਾਲ ਗੁਲਾਬ ਚੰਦ ਕਟਾਰੀਆ ਦੀ ਮੌਜੂਦਗੀ ਦੇ ਵਿੱਚ ਇਹਨਾਂ ਪੰਜ ਮੰਤਰੀਆਂ ਨੂੰ ਵੱਖ-ਵੱਖ ਅਹੁਦਿਆਂ ਉੱਤੋਂ ਸਹੁੰ ਚੁਕਾਈ ਗਈ ਹੈ, ਉਹ ਮੰਤਰੀ ਬਣ ਗਏ ਨੇ। ਅਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦਰ ਕੇਜਰੀਵਾਲ ਕੱਲ੍ਹ ਬਠਿੰਡਾ ਆਏ ਸੀ। ਬਠਿੰਡੇ ਦੇ ਵਿੱਚ ਰੈਲੀ ਕੀਤੀ ਗਈ ਸੀ। ਦੱਸਿਆ ਜਾ ਰਿਹਾ ਹੈ ਕਿ ਖਾਸਮ ਖਾਸ ਟੱਕਰ ਚੱਲ ਰਹੀ ਹੈ। ਇੱਕ ਪਾਸੇ ਖਾਸਮ ਖਾਸ ਨੇ ਅਰਵਿੰਦਰ ਕੇਜਰੀਵਾਲ ਦੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਦੇ ਆਕਾ ਨੇ ਤੇਵਰ ਜਿਹੜੇ ਵਿਖਾਉਣੇ ਸ਼ੁਰੂ ਕਰ ਦਿੱਤੇ ਨੇ ਕਿ ਉਹ ਕਾਫੀ ਦਿਨਾਂ ਤੋਂ ਮੁੱਖ ਮੰਤਰੀ ਭਗਵੰਤ ਮਾਨ ਨਾਲ ਉਹਨਾਂ ਦੇ ਨਾਲ ਨਾਰਾਜ਼ ਚੱਲ ਰਹੇ ਨੇ। ਪਹਿਲਾਂ ਇੱਕ ਵਾਰ ਜਦੋਂ ਗੁਲਦਸਤਾ ਨਹੀਂ ਫੜਿਆ ਗਿਆ ਸੀ, ਜਦੋਂ ਅਰਵਿੰਦਰ ਕੇਜਰੀਵਾਲ ਨੂੰ ਸੁਪਰੀਮ ਕੋਰਟ ਦੇ ਵੱਲੋਂ ਅੰਤਿਮ ਜ਼ਮਾਨਤ ਦੇ ਦਿੱਤੀ ਗਈ ਸੀ, ਹਰੀ ਝੰਡੀ ਮਿਲ ਗਈ ਸੀ, ਜਦੋਂ ਗੁਲਦਸਤਾ ਭੇਟ ਕੀਤਾ ਗਿਆ ਸੀ, ਵਿਰਸਾ ਸਿੰਘ ਵਲਟੋਹਾ ਕਹਿੰਦੇ ਨੇ, ਲੇਕਿਨ ਉਹ ਜਿਹੜਾ ਗੁਲਦਸਤਾ ਨਹੀਂ ਲਿਆ ਗਿਆ। ਬਿਕਰਮਜੀਤ ਬਿਕਰਮਜੀਤ ਸਿੰਘ ਮਜੀਠੀਆ ਇਹ ਕਹਿੰਦੇ ਨੇ ਕਿ ਜਿਹੜਾ ਨਾਮ ਵੀ ਉਚਾਰਿਆ ਗਿਆ, welcome back ਵਾਲਾ ਜਿਹੜਾ ਸਟੇਜ ਲਗਾਇਆ ਹੋਇਆ ਸੀ, ਜਦੋਂ ਅਰਵਿੰਦਰ ਕੇਜਰੀਵਾਲ ਦੀਆਂ ਸਿਫਤਾਂ ਦੇ ਪੁੱਲ ਬੰਨ੍ਹੇ ਜਾ ਰਹੇ ਸੀ, ਇੱਕ ਵਾਰ ਵੀ ਨਾਮ ਜਿਹੜਾ ਉਚਾਰਿਆ ਨਹੀਂ ਗਿਆ ਸੂਬੇ ਦੇ ਮੁੱਖ ਮੰਤਰੀ ਦਾ। ਪੰਜਾਬ, ਪੰਜਾਬੀਅਤ ਅਤੇ ਸੂਬੇ ਦੇ ਮੁੱਖ ਮੰਤਰੀ ਤੋਂ ਇਹ ਹੋਇਆ ਹੈ ਕਿ ਇਹ ਸਾਰੇ ਪੰਜਾਬ ਦੇ ਜਿਹੜੇ ਵੱਡੇ ਸਿਆਸਤਦਾਨ ਨੇ, ਵਿਰਸਾ ਸਿੰਘ ਵਲਟੋਹਾ, ਬਿਕਰਮਜੀਤ ਸਿੰਘ ਮਜੀਠੀਆ, ਸਰਦਾਰ ਸੁਖਬੀਰ ਸਿੰਘ ਬਾਦਲ, ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ, ਪ੍ਰਤਾਪ ਸਿੰਘ ਬਾਜਵਾ ਅਤੇ ਸੁਖਜਿੰਦਰ ਸਿੰਘ ਰੰਧਾਵਾ ਕਹਿ ਰਹੇ ਨੇ ਕਿ ਇੱਕ ਵਾਰ ਵੀ ਨਾਮ ਤੇ ਪਰਚਾਇਆ ਜਾਣਾ ਚਾਹੀਦਾ ਸੀ। ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੰਤਰੀ ਮੁੱਖ ਮੰਤਰੀ ਦਾ ਵੀ ਜਿਹੜਾ ਹੈ ਬਦਲਾਵ ਕੀਤਾ ਜਾਵੇਗਾ, ਕਿ ਉਹ ਕੁਲਤਾਰ ਸਿੰਘ ਸੰਧਵਾਂ ਹੋਣਗੇ, ਦੇਵ ਮਾਨ ਹੋਣਗੇ, ਹਰਪਾਲ ਸਿੰਘ ਚੀਮਾ ਹੋਣਗੇ। ਇਸ ਦੇ ਉੱਤੇ ਵੀ ਹੁਣ ਅਸੀਂ ਮੰਥਨ ਕਰਨ ਲੱਗੇ ਹੋਏ ਹਾਂ, ਕਿਉਂਕਿ ਕੱਲ੍ਹ ਜਿਵੇਂ ਹੀ ਸੂਬੇ ਦੇ ਮੁੱਖ ਮੰਤਰੀ ਚੱਲ ਜਿਹੜਾ ਕਿ welcome ਕਰਨ ਦੇ ਲਈ ਬਠਿੰਡੇ ਦੇ ਵਿੱਚ ਗਏ, ਫਿਰ ਇੱਕ ਜਿਹੜਾ ਹੈ ਫੁੱਲਾਂ ਵਾਲਾ ਗੁਲਦਸਤਾ ਹੈ ਦਿੱਤਾ ਗਿਆ, ਲੇਕਿਨ ਫਿਰ ਵੀ ਅਰਵਿੰਦਰ ਕੇਜਰੀਵਾਲ ਕੋਲੋਂ ਅਰਵਿੰਦਰ ਕੇਜਰੀਵਾਲ ਨੇ ਉਹ ਗੁਲਦਸਤਾ ਐਕਸੈਪਟ ਉਸ ਸਵੀਕਾਰ ਨਹੀਂ ਕੀਤਾ। ਇਸ ਨੂੰ ਕੀ ਸਮਝਿਆ ਜਾਏ? ਇਸ ਨੂੰ ਕੀ ਸਮਝਣ ਪੰਜਾਬ ਦੇ ਲੋਕ? ਪੰਜਾਬ ਦੇ ਪੰਜਾਬੀਅਤ ਅਤੇ ਸੂਬੇ ਦੇ ਮੁੱਖ ਮੰਤਰੀ ਦੀ ਘਾਟ ਨਹੀਂ ਹੋ ਰਹੀ ਹੈ। ਇਸ ਨੂੰ ਲੈ ਕੇ ਹੁਣ ਸਾਰੀ ਹੀ ਸਿਆਸੀ ਪਾਰਟੀਆਂ ਇਹ ਮੰਥਨ ਕਰ ਰਹੀਆਂ ਨੇ ਕਿ ਵਿਚਾਰ ਵਟਾਂਦਰਾ ਕਰ ਰਹੀਆਂ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਦੀ ਕੁਰਸੀ ਨੂੰ ਢਾਹ ਲੱਗੇਗੀ, ਉਹਨਾਂ ਨੂੰ ਕੁਰਸੀ ਤੋਂ ਲਾਹਿਆ ਜਾਵੇਗਾ, ਇਸੇ ਤਰ੍ਹਾਂ ਦੇ ਵੱਡੇ ਹਵਾਲੇ ਦੇ ਕੇ। ਕਿਉਂਕਿ ਜਦੋਂ ਇੱਕ ਪਾਸੇ ਰਸਮੀ ਤਰੀਕੇ ਦੇ ਨਾਲ ਨਵੀਂ ਬਣੀ ਆਤਿਸ਼ੀ ਮੁੱਖ ਮੰਤਰੀ ਨੇ ਆਪਣਾ ਅਹੁਦਾ ਸੰਭਾਲਿਆ, ਉੱਥੇ ਸੂਬੇ ਦੇ ਮੁੱਖ ਮੰਤਰੀ ਦਾ ਜਾਣਾ ਬਣਦਾ ਸੀ। ਦੋ ਦਿਨ ਵਾਸਤੇ ਗਏ ਵੀ। ਜਿਵੇਂ ਹੀ ਦਿੱਲੀ ਵੜੇ, ਆਮ ਆਦਮੀ ਪਾਰਟੀ ਦੇ ਅਰਵਿੰਦਰ ਕੇਜਰੀਵਾਲ ਨੇ ਕਿਹਾ ਕਿ ਉਹਨਾਂ ਨੇ ਕਿਹਾ ਕਿ ਤੁਸੀਂ ਜਾਓ ਹਰਿਆਣਾ ਦੇ ਵਿੱਚ ਅਤੇ ਚੋਣ ਪ੍ਰਚਾਰ ਕਰੋ। ਪਹਿਲਾਂ ਸੂਬੇ ਦੇ ਮੁੱਖ ਮੰਤਰੀ ਇਹ ਕਹਿ ਕੇ ਪੰਜਾਬ ਛੱਡ ਕੇ ਗਏ ਸੀ ਕਿ ਦੋ ਦਿਨ ਵਾਸਤੇ ਕਿ ਉੱਥੇ ਦੋ ਦਿਨ ਦਾ ਸਮਾਗਮ ਹੈ, ਇਸ ਦੇ ਲਈ ਉੱਥੇ ਮੈਂ ਜਾ ਰਿਹਾ ਹਾਂ ਅਤੇ ਉਸ ਤੋਂ ਬਾਅਦ ਮੈਂ ਹਰਿਆਣਾ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਦੇ ਲਈ ਆਮ ਆਦਮੀ ਪਾਰਟੀ ਵੱਲੋਂ ਪ੍ਰਚਾਰ ਕਰਾਂਗਾ, ਕਿਉਂਕਿ ਉਹ ਪ੍ਰਚਾਰ ਪ੍ਰਚਾਰਿਕ ਜਿਹੜਾ ਕਿ ਸਟਾਰ ਪ੍ਰਚਾਰਕ ਨੇ। ਲੇਕਿਨ ਆਤਿਸ਼ੀ ਮੌਕੇ ਤੇ ਉਹਨਾਂ ਸਮਾਗਮ ਜਾਣਾ ਸੀ ਉੱਥੇ ਸ਼ਮੂਲੀਅਤ ਕਰਨ, ਕਿਉਂਕਿ ਨਹੀਂ ਦਿੱਤੀ ਗਈ, ਉਹ ਕਿਉਂ ਬੁਝਾ ਦਿੱਤਾ ਗਿਆ ਸੂਬੇ ਦੇ ਮੁੱਖ ਮੰਤਰੀ ਨੂੰ? ਉਧਰ ਕੱਲ੍ਹ ਉਧਰ ਦੱਸ ਦੱਸਦੇ ਨੇ ਕਿ ਜਿਵੇਂ ਹੀ ਗੁਲਦਸਤਾ ਦਿੱਤਾ, ਉਹ ਗੁਲਦਸਤਾ ਲਿਆ ਨਹੀਂ ਗਿਆ। ਜੇ ਲਿਆ ਵੀ ਹੋਵੇ ਤੇ ਬੜੇ ਖੜ੍ਹੇ ਮੱਥੇ ਨਹੀਂ ਲਿਆ, ਮੱਥੇ ਉੱਤੇ ਵੱਟ ਪਏ ਹੋਏ ਸੀ ਆਮ ਆਦਮੀ ਪਾਰਟੀ ਅਤੇ ਅਰਵਿੰਦਰ ਕੇਜਰੀ ਦੇ ਵੱਲੋਂ। ਦੱਸ ਦਈਏ ਕਿ ਹੁਣ ਲੱਗਦਾ ਹੈ ਕਿ ਵਾਰੀ ਹੋਰ ਵੀ ਕੈਬਨਿਟ ਮੰਤਰੀਆਂ ਦੀ ਹੋਵੇਗੀ, ਨਵੀਂ ਉਪ ਗ੍ਰਹਿ ਮੰਤਰੀ ਵੀ ਬਣਾਏ ਜਾਣਗੇ ਅਤੇ ਹੋ ਸਕਦਾ ਕਿ ਮੁੱਖ ਮੰਤਰੀ ਦੀ ਕੁਰਸੀ ਬੇਨਾਮ ਹਰਪਾਲ ਸਿੰਘ ਚੀਮਾ ਜਾਂ ਹੋਰ ਜਿਹੜੇ ਪ੍ਰੋਫੈਸਰ ਬਲਜਿੰਦਰ ਕੌਰ ਨੇ, ਉਹਨਾਂ ਨੂੰ ਦਿੱਤੀ ਜਾਵੇ। ਇਸੇ ਤਰ੍ਹਾਂ ਦੀਆਂ ਵੀ ਖਬਰਾਂ ਸੂਤਰਾਂ ਦੇ ਹਵਾਲੇ ਤੋਂ ਆ ਰਹੀਆਂ ਨੇ। ਜਿਸ ਤਰ੍ਹਾਂ ਕਿ ਮੰਤਰੀ ਮੰਡਲ ਦੇ ਵਿੱਚ ਵਿਸਥਾਰ ਕੀਤਾ ਗਿਆ ਹੈ, ਇਸੇ ਤਰ੍ਹਾਂ ਮੁੱਖ ਮੰਤਰੀ ਦੀ ਕੁਰਸੀ ਤੇ ਵਿਸਤਾਰ ਕੀਤਾ ਜਾਵੇਗਾ। ਇਹ ਤਾਂ ਅਰਵਿੰਦਰ ਕੇਜਰੀਵਾਲ, ਦੀਪਕ ਪਾਠਕ ਅਤੇ ਰਾਘਵ ਚੱਢਾ ਨੂੰ ਹੀ ਪਤਾ ਹੈ।